ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜਿਹੜਾ ਖਾਲਿਸਤਾਨੀਆਂ ਦਾ ਖੋਤਾ ਨਹੀਂ ਹੈਗਾ, ਨਾਂ ਲੈ ਦਿੰਦਾ ਫਿਰ ਕਈ ਵਾਰੀ ਭੁਲੇਖਾ ਰਹਿ ਜਾਂਦਾ, ਗੁਰਪਤਵੰਤ ਪੱਨੂੰ। ਤੇ ਹੁਣ ਨਾਲ ਇਹਨੂੰ ਇੱਕ ਹੋਰ ਤਖੱਲਸ ਦਈਏ, ਕ:ਤੀ:ੜ। ਇਹ ਕਿਹੜਾ ਦਈਏ, ਜਰਮਨ ਕਹਿਣਾ ਜਾਂ ਪਿਟਬੁਲ ਕਹਿਣਾ ਜਾਂ ਜਿਹੜੇ ਅਵਾਰਾ ਫਿਰਦੇ ਨੇ ਉਹ ਕਹਿਣਾ, ਇਹ ਤੁਸੀਂ ਸੋਚ ਲਿਓ। ਤੇ ਇਹਨੇ ਧਮਕੀ ਦਿੱਤੀ ਹੈ ਜੀ ਇੱਕ, ਕਹਿੰਦਾ ਜਿੰਨੇ ਹਿੰਦੂ ਮੰਦਰ ਨੇ ਉਹ ਤੋੜ ਦਿਆਂਗੇ, ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਤੋੜ ਦਿਆਂਗੇ। ਪੰਦਰਾਂ ਅਗਸਤ ਨੂੰ ਕਹਿੰਦਾ ਅਸੀਂ ਤਿਰੰਗੇ ਦੀ ਥਾਂ ਤੇ ਖਾਲਿਸਤਾਨ ਦਾ ਝੰਡਾ ਝੁਲਾਵਾਂਗੇ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਇਹਨੇ। ਇਹ ਕ:ਤੀ:ੜ ਪੱਨੂੰ ਜਿਹੜਾ ਅਮਰੀਕਾ ਵਿੱਚ ਬੈਠਾ, ਇਹ ਉਹਦੀ ਗੱਲ ਕਰ ਰਿਹਾ ਜੀ ਮੈਂ, ਕਿਸੇ ਨੂੰ ਭੁਲੇਖਾ ਨਾ ਰਵੇ। ਮੁੱਖ ਮੰਤਰੀ ਤਾਂ ਬਹੁਤ ਦੂਰ ਦੀ ਗੱਲ ਹੈ ਕਤੀੜੇ, ਉਹ ਤਾਂ ਬਹੁਤ ਦੂਰ ਦੀ ਗੱਲ, ਉਹ ਤਾਂ ਚਿੜੀ ਨਹੀਂ ਫੜਕਦੀ। ਜੇ ਬੰਦੇ ਦਾ ਪੁੱਤ ਹੈ, ਮੈਨੂੰ ਧਮਕੀ ਦੇ ਕੇ ਦਿਖਾ, ਮੈਨੂੰ ਗੋਲੀ ਮਰਵਾ ਕਿਸੇ ਤੋਂ। ਇਹਨੂੰ ਪਤਾ ਕ:ਤੀ:ੜ ਨੂੰ ਵੀ ਇਦਾਂ ਹੁੰਦਾ ਨਹੀਂ। ਜਿਹੜੇ ਇੱਥੇ ਨਸ਼ੇੜੀ ਇਹਨਾਂ ਨੇ ਨਸ਼ੇੜੀ ਬਣਾਏ ਨੇ ਖੁਦ, ਉਹਨਾਂ ਨੂੰ ਦੇ ਕੇ ਦੋ ਚਾਰ ਹਜ਼ਾਰ ਰੁਪਈਆ ਉੱਥੇ ਅੱਗ ਲਾ ਦਿਓ, ਉੱਥੇ ਤੁਸੀਂ ਬੁੱਤ ਤੋੜ ਦਿਓ, ਉੱਥੇ ਤੁਸੀਂ ਆਹ ਲਿਖ ਦਿਓ, ਇਦਾਂ ਬਕਵਾਸ ਇਹ ਕਰਾ ਦਿੰਦੇ। ਤੇ ਹੁਣ ਉੱਥੇ ਬੈਠਾ ਧਮਕੀਆਂ ਦੇ ਰਿਹਾ। ਭਾਰਤ ਦੇ ਵਿੱਚ ਮੰਦਰ ਵੀ ਸੇਫ ਨੇ, ਗੁਰਦੁਆਰੇ ਵੀ ਸੇਫ ਨੇ, ਡਾਕਟਰ ਸਾਹਿਬ ਦੇ ਬੁੱਤ ਵੀ ਸੇਫ ਨੇ। ਪਰਿੰਦਾ ਨਹੀਂ ਫਰ ਮਾਰ ਸਕਦਾ ਤੇਰੇ ਕਹਿਣ ਮੁਤਾਬਕ। ਜਿੰਨੀ ਵੀ ਲਗੌੜ ਹੈਗੀ ਹੈ ਤੇਰੀ ਖਾਲਿਸਤਾਨ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ, ਉਹਨੂੰ ਕਰ ਇਕੱਠੀ ਪੰਜਾਬ ਦੇ ਵਿੱਚ, ਛਿੱਤਰ ਪੈਂਦੇ ਦੇਖਿਓ ਫਿਰ ਤੁਸੀਂ। ਕਿੱਡੀ ਖਾਸ ਗੱਲ ਹੈ, ਝੰਡੇ 'ਚ ਫਸਾ ਕੇ ਡੰਡਾ ਕਿਸੇ ਡੀਸੀ ਦੇ ਦਫ਼ਤਰ ਮੂਹਰੇ ਜਾ ਕੇ ਬਹਿ ਗਏ, ਕਿਤੇ ਸਕੂਲ ਦੇ ਮੂਹਰੇ ਜਾ ਕੇ ਬਹਿ ਗਏ, ਕਿਤੇ ਮੰਦਰ ਤੇ ਲਿਖਤਾ ਕੁਛ। ਕਿੱਡੀ ਖਾਸ ਗੱਲ ਹੈ, ਕੋਈ ਬਹਾਦਰੀ ਹੈ ਇਹ? ਇਹ ਕਿੱਡੀ ਖਾਸ ਗੱਲ ਹੈ? ਜੇ ਹਿੰਮਤ ਹੈਗੀ ਆ ਤਾਂ ਪੰਜਾਬ ਵਿੱਚ ਆ ਕੇ ਖਾਲਿਸਤਾਨ ਦੀ ਮੁਹਿੰਮ ਚਲਾ। ਹੋਰ ਕੋਈ ਨਾਲ ਖੜੇ ਨਾ ਖੜੇ, ਗਿਆਨੀ ਬੂਟਾ ਸਿੰਘ ਤੇਰੇ ਨਾਲ ਜ਼ਰੂਰ ਖੜੂ, ਪਰ ਹਿੰਮਤ ਕਰ। ਜਿੱਥੇ ਗ੍ਰੀਨ ਕਾਰਡ ਲੈ ਕੇ ਬੈਠੇ ਹੋ ਨਾ, ਉਹ ਕੈਂਸਲ ਕਰਵਾ ਕੇ ਆ ਵੀ ਸਾਨੂੰ ਖਾਲਿਸਤਾਨ ਚਾਹੀਦਾ, ਪੰਜਾਬ 'ਚ ਬਣਾਵਾਂਗੇ, ਆ ਜਾ। ਪੰਦਰਾਂ ਅਗਸਤ ਨੂੰ ਹੀ ਬਣਾ ਦਾਂਗੇ, ਤੁਸੀਂ ਹੋਰ ਦੱਸੋ। ਅੱਜ ਨੌਂ ਹੈ ਨਾ, ਪੰਦਰਾਂ ਨੂੰ ਹੀ ਖਾਲਿਸਤਾਨ ਦਾ ਐਲਾਨ ਕਰ ਦਿਆਂਗੇ, ਪਰ ਕਤੀੜੇ ਪੰਜਾਬ ਵਿੱਚ ਪੈਰ ਪਾ ਪਹਿਲਾਂ।
ਲੋਕਾਂ ਦੇ ਪੁੱਤ ਮਰਵਾਉਣੇ, ਲੋਕਾਂ ਦੇ ਪੁੱਤਾਂ ਨੂੰ ਗਲਤ ਡਾਇਰੈਕਸ਼ਨ ਦੇਣੀ, ਗਲਤ ਦਿਸ਼ਾ ਵੱਲ ਤੋਰਨਾ, ਤੁਹਾਡਾ ਇਹ ਕੰਮ ਹੈ। ਜਿਹੜਾ ਉਹ ਦੂਤਾਵਾਸ ਬਣਾਇਆ ਸਾਰੇ ਗੁਰੂ ਨਾਨਕ ਸਿੱਖ ਟੈਂਪਲ ਗੁਰਦੁਆਰੇ ਤੇ ਲਿਖ ਦਿੱਤਾ, ਉੱਥੋਂ ਵੀਜ਼ਾ ਲੈ ਕੇ ਆ ਜਾ। ਹੁਣ ਲਿਖ ਦਿੱਤਾ ਕੱਲਾ ਉੱਥੇ, ਉੱਥੋਂ ਵੀਜ਼ਾ ਲੈ ਕੇ ਆ ਜਾ ਭਾਰਤ ਦੇ ਵਿੱਚ, ਦਿੱਲੀ ਉਤਰ ਜੀ, ਅੰਮ੍ਰਿਤਸਰ ਉਤਰ ਜੀ, ਮੈਂ ਲੈ ਕੇ ਜਾਊਂ ਵੀਹ ਤੀਹ ਗੱਡੀਆਂ ਸਨਮਾਨ ਕਰਨ ਵਾਸਤੇ। ਪੱਨੂੰ ਕ:ਤੀ:ੜ ਆਇਆ ਬਈ, ਖਾਲਿਸਤਾਨ ਬਣਾਉਣਾ, ਆ ਜਾਓ। ਹੋਰ ਦੱਸੋ, ਜ਼ਮੀਨ ਲੈ ਦਿੰਦੇ ਆ ਮੋਦੀ ਨੂੰ ਕਹਿ ਕੇ, ਪਰ ਅਸੀਂ ਤਾਂ ਸਾਹਿਬ ਕਹਿੰਦੇ ਆ ਸਾਡੇ ਪ੍ਰਧਾਨ ਮੰਤਰੀ ਨੇ, ਮੋਦੀ ਸਾਹਿਬ ਨੂੰ ਕਹਿ ਕੇ ਜ਼ਮੀਨ ਲੈ ਦਿੰਦੇ ਆ ਵੀ ਇੱਥੇ ਖਾਲਿਸਤਾਨ ਬਣਾਉਣਾ, ਪੱਨੂੰ ਕ:ਤੀ:ੜ ਨੇ, ਦੇ ਦਿਓ, ਦੇ ਦੇਣਗੇ, ਕੋਈ ਵੱਡੀ ਗੱਲ ਨਹੀਂ, ਕੁਛ ਨਹੀਂ ਹੁੰਦਾ। ਪਰ ਯਾਰ ਇੰਨੀ ਤੁਸੀਂ ਜਿਹੜੀ ਭਕਾਈ ਮਾਰਦੇ ਹੋ ਬਿਨਾਂ ਗੱਲ ਤੋਂ, ਬਿਨਾਂ ਬਾਤ ਤੋਂ, ਇਹਦਾ ਕੋਈ ਅਸਰ ਹੁੰਦਾ ਲੋਕਾਂ ਤੇ? ਕਿਉਂ ਆਪਣੀ ਕੌਮ ਦਾ ਜਲੂਸ ਕਢਾਉਂਦੇ ਹੋ? ਲਾਸਟ ਵਿੱਚ ਇਹਨੂੰ ਮੈਂ ਇੱਕ ਬੇਨਤੀ ਕਰਨੀ ਹੈ, ਵੈਸੇ ਮੈਂ ਬੇਨਤੀ ਕਰਦਾ ਨਹੀਂ ਹੁੰਦਾ, ਇਹਨਾਂ ਦਾ ਇਹ ਇਹ ਛਿੱਤਰ ਦੇ ਯਾਰ ਨੇ, ਇਹ ਜੁੱਤੀ ਦੇ। ਕਹਿੰਦਾ ਕਿਸਾਨਾਂ ਦੀ ਚਾਲੀ ਹਜ਼ਾਰ ਏਕੜ ਜ਼ਮੀਨ ਤੇ ਤੁਸੀਂ ਕਬਜ਼ਾ ਕਰਨ ਲੱਗੇ ਹੋ, ਛੱਡ ਦਿਓ, ਅਸੀਂ ਉੱਥੇ ਖਾਲਿਸਤਾਨ ਬਣਾਵਾਂਗੇ। ਪਹਿਲਾਂ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਪੁੱਛ ਲੈ, ਉਹ ਤਾਂ ਕਹਿੰਦੇ ਅਸੀਂ ਕਾਮਰੇਡ ਆ। ਦੀਪ ਸਿੱਧੂ ਕੋਲੋਂ ਤੁਸੀਂ ਇਹੀ ਤਾਂ ਗੱਲਾਂ ਕਹਾਈਆਂ। ਉਹ ਕਿਸਾਨੀ ਅੰਦੋਲਨ ਵਿੱਚ ਕਿਸਾਨਾਂ ਨੂੰ ਤੇ ਕਿਸਾਨ ਜਥੇਬੰਦੀ ਨੂੰ ਕਾਮਰੇਡ ਕਹਿੰਦਾ ਰਿਹਾ। ਇਹ ਬਿਆਨ ਪਏ ਨੇ ਕਤੀੜੇ ਜੋਗਿੰਦਰ ਸਿੰਘ ਉਗਰਾਹਾਂ ਵਰਗਿਆਂ ਦੇ। ਉਹ ਕਹਿੰਦੇ ਅਸੀਂ ਕਿਸਾਨੀ ਅੰਦੋਲਨ ਜਿੱਤ ਲਿਆ, ਹੁਣ ਤੁਸੀਂ ਖਾਲਿਸਤਾਨ ਬਣਾ ਲਓ। ਜਾਣੀ ਕਿ ਉਹ ਚਾਹੁੰਦੇ ਸੀ ਵੀ ਇੱਥੇ ਅਸੀਂ ਇਨਸਾਨ ਸਾਹਿਬ ਨਹੀਂ ਲਾਉਣ ਦਿੰਦੇ, ਵੀ ਤੁਸੀਂ ਤਾਰਪੀਡੋ ਕਰਨ ਵਾਸਤੇ ਅੰਦੋਲਨ ਨੂੰ ਇਹ ਮੁੱਦਾ ਛੇੜਿਆ, ਉਹਨਾਂ ਦੇ ਬਿਆਨ ਪਏ ਆ। ਤੇ ਕਿਹੜਾ ਗੱਲ ਮੰਨੂ ਤੇਰੀ? ਮਤਲਬ ਕਹਿਣ ਤੋਂ ਇਹ ਹੈ, ਭਗਵੰਤ ਮਾਨ ਨੂੰ ਜਾਨੋਂ ਮਾਰਨ ਦੀ ਧਮਕੀ, ਮੰਦਰ ਢਾਹ ਦਿਆਂਗੇ ਅਸੀਂ, ਪੰਦਰਾਂ ਅਗਸਤ ਨੂੰ ਝੰਡਾ ਝੁਲਾਵਾਂਗੇ ਖਾਲਿਸਤਾਨ ਦਾ ਤਿਰੰਗੇ ਦੀ ਥਾਂ ਤੇ। ਛਿੱਤਰਾਂ ਦੀ ਘਾਟ ਹੈਗੀ ਹੈ, ਉਹ ਪੂਰੀ ਹੋ ਜਾਣੀ ਹੈ। ਜਦੋਂ ਬੰਦਾ ਕਹੇ ਨਾ ਵੀ ਹੱਥ ਤੇ ਖੁਰਕ ਹੁੰਦੀ ਹੈ, ਪੈਸੇ ਮਿਲਣਗੇ, ਕਹਾਵਤ ਜੀ ਆ ਬੁੜੀਆਂ ਦੀ, ਉਦੋਂ ਖਾਜ ਜਿਹੜੀ ਹੈ ਨਾ ਛਿੱਤਰਾਂ ਵਾਸਤੇ ਹੁੰਦੀ ਹੁੰਦੀ ਹੈ। ਪੈ ਜਾਂਦੇ ਦੋ ਕੁ ਦਿਨਾਂ ਬਾਅਦ। ਉਹ ਬਹਾਨਾ ਤਾਂ ਇਹ ਹੁੰਦਾ, ਹੱਥ ਤੇ ਖੁਰਕ ਹੁੰਦੀ, ਪੈਸੇ ਮਿਲਣਗੇ ਤੈਨੂੰ, ਕਿਤੇ ਪਾਸੇ ਪੈਸੇ ਆਉਣਗੇ। ਜੇ ਛਿੱਤਰ ਪੈ ਜਾਂਦੇ ਆ, ਫਿਰ ਬੁੜੀਆਂ ਕਹਿਣਗੀਆਂ ਨਹੀਂ ਛਿੱਤਰ ਹੀ ਪੈਣੇ ਸੀ, ਉਹ ਤਾਂ ਅਸੀਂ ਜਾਣ ਕੇ ਕਿਹਾ ਸੀ। ਜਦੋਂ ਤੇਰੇ ਖੁਰਕ ਹੁੰਦੀ ਹੈ ਨਾ, ਉਹਦੇ ਛਿੱਤਰ ਭਾਲਦਾ ਹੁੰਦਾ, ਹੋਰ ਕੁਛ ਨਹੀਂ। ਤੂੰ ਆ ਜਾਈਂ ਪੰਜਾਬ, ਦੇਵਾਂ ਖਾਲਿਸਤਾਨ ਤੈਨੂੰ। ਇਹ ਤਾਂ ਤੂੰ ਇੱਥੋਂ ਭਗੌੜਾ ਹੋ ਕੇ ਭੱਜ ਗਿਆ, ਚਾਰ ਸਾਲ ਕੱਟ ਗਿਆ ਵੱਧ। ਉਹ ਜਿਵੇਂ ਡਾਇਲੌਗ ਨੇ ਦੋ ਤਿੰਨ ਐਕਟਰਾਂ ਦੇ, ਕਹਿੰਦੇ ਜਦੋਂ ਗਿੱਦੜ ਦੀ ਮੌਤ ਆਉਂਦੀ ਆ, ਉਹ ਪਿੰਡ ਵੱਲ ਨੂੰ ਭੱਜਦਾ ਜਾਂ ਗੱਡੇ ਦੀ ਮੁੰਨੀ ਨਾਲ ਖਹਿੰਦਾ, ਇਦਾਂ ਦੇ ਹੁੰਦੇ ਨਾ ਗੱਲਬਾਤ, ਉਹ ਕੰਮ ਤੇਰਾ। ਹੁਣ ਤੈਨੂੰ ਪਤਾ ਹੈ ਵੀ ਅਮਰੀਕਾ ਵਾਲੇ ਵੀ ਛਿੱਤਰ ਫੇਰਨਗੇ, ਕੈਨੇਡਾ ਵਾਲੇ ਵੀ ਛਿੱਤਰ ਫੇਰਨਗੇ, ਵੀ ਹੁਣ ਕੋਈ ਹੋਰ ਕੰਟਰੀ ਲੱਭਾਂ। ਬੰਦੇ ਦਾ ਪੁੱਤ ਬਣ ਕੇ ਤੇਰੇ ਕੋਲੇ ਚਾਰ ਪੰਜ ਘਰ ਹੈਗੇ ਨੇ, ਖਾਲਿਸਤਾਨ ਦੇ ਨਾਂ ਤੇ ਲੁੱਟ ਕੇ ਬਣਾ ਲਏ, ਵਧੀਆ ਟਰੱਕ ਪਾਈ ਬੈਠਾ, ਹੋਟਲ ਹਾਟਲ ਵਧੀਆ ਨੇ, ਆ ਦਾੜੀ ਦੂੜੀ ਜਿਹੜੀ ਰੱਖੀ ਆ ਮਾੜੀ ਮੋਟੀ ਮਨਾ ਦੇ, ਸਿਰ ਤੇ ਤਾਂ ਵਾਲ ਹੈ ਹੀ ਨਹੀਂ ਤੇਰੇ। ਐਂ ਜੈਂਟਲਮੈਨ ਬਣ ਕੇ ਇੱਕ ਅੱਧੀ ਗੋਰੀ ਨਾਲ ਵਿਆਹ ਹੋਰ ਕਰਾ ਲੈ ਉੱਥੇ, ਦੋ ਤਿੰਨ ਤੋਂ ਪਹਿਲਾਂ ਕਰਾਈ ਬੈਠਾ। ਹੁਣ ਲੁੱਕ ਕੇ ਪੀਣਾ ਵਿਸਕੀ, ਫਿਰ ਸ਼ਰੇਆਮ ਪੀ ਲਿਆ ਕਰੇਗਾ, ਨਜ਼ਾਰੇ ਹੀ ਲੈ। ਕੀ ਲੈਣਾ? ਇਹ ਤਾਂ ਲੋਕਾਂ ਨੂੰ ਪਤਾ ਹੈ ਵੀ ਤੁਸੀਂ ਕਿਹੜਾ ਖਾਲਿਸਤਾਨ ਬਣਾਉਣਾ। ਇਹ ਤਾਂ ਲੋਕਾਂ ਨੂੰ ਪਤਾ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।